ਅਸੀਂ ਉੱਥੇ ਨਹੀਂ ਜਾਵਾਂਗੇ, ਕਿਉਂਕਿ ਜਿਨ੍ਹਾਂ ਦੀ ਕਮਾਂਡ ਸਾਂਭੀ ਆ, ਪਹਿਲਾਂ ਹੀ ਹੁਲੀਆ ਉੱਥੇ ਵਿਗੜਿਆ ਹੋਇਆ, ਜੇ ਕੱਲ੍ਹ ਨੂੰ ਹੋਰ ਵਿਗੜਦਾ ਤਾਂ ਜ਼ਿੰਮੇਵਾਰੀ ਸਾਡੇ ਜ਼ਿੰਮੇ ਆਊਗੀ ਵੀ ਇਹ ਵਿਗਾੜਨ ਵਾਸਤੇ ਆਏ ਆ। ਠੀਕ ਸਾਨੂੰ ਪਤਾ ਵੀ ਗਾਲਾਂ ਕੱਢਣ ਵਾਲੇ ਨਾਲ ਦੀ ਨਾਲ ਲਿਖੀ ਜਾਣਗੇ ਵੀ ਡਰਪੋਕ ਆ ਇਹ, ਪਰ ਮਨਜੀਤ ਧਨੇਰ ਡਰਪੋਕ ਆ ਕਿ ਨਹੀਂ? 35 ਸਾਲ ਸੰਘਰਸ਼ ਲੜੇ ਨੇ, ਲੜੇ ਨਹੀਂ ਇਕੱਲੇ, ਜਿੱਤੇ ਆ। ਉਹਨਾਂ ਨੂੰ ਪੁੱਛ ਕੇ ਨਹੀਂ ਪ੍ਰੋਗਰਾਮ ਦੇਣਾ ਨਾ, ਨਾ ਉਹਨਾਂ ਨੇ ਸਾਨੂੰ ਪੁੱਛ ਕੇ ਦੇਣਾ।
ਤੁਹਾਨੂੰ ਕੀ ਲੱਗਦਾ ਹੈ ਹੁਲੀਆ ਖਰਾਬ ਹੋਣ ਦਾ ਉੱਥੇ ਦਾ ਕਾਰਨ ਕੀ ਰਿਹਾ?
ਗੈਰ ਡਿਸਪਲਿਨ ਜਿਹਨੂੰ ਕਹਿੰਦੇ, ਮਤਲਬ ਗੈਰ ਡਿਸਪਲਿਨ ਨਹੀਂ ਹੁੰਦਾ ਉਹ, ਬਸ ਉਹੀ ਲੜਾਈ ਦਾ ਢੰਗ ਇਹ ਨਹੀਂ ਹੁੰਦਾ ਵੀ ਅਸੀਂ ਉੱਥੇ ਜਾ ਕੇ ਲੜਨੀ ਆ, ਅਸੀਂ ਜੰਗ ਦੇ ਮੈਦਾਨ 'ਚ ਆ, ਜੰਗ ਦਾ ਰੂਪ ਕਿਹੜਾ ਧਾਰਨਾ ਉਹ ਅਸੀਂ ਕਰ ਰਹੇ ਹਾਂ।
ਪਰ ਕਿਉਂਕਿ ਸੈਂਟੀਮੈਂਟਸ ਤਾਂ ਇਹ ਨੇ ਨਾ, ਉਹ ਕਹਿੰਦੇ ਕਿ ਇਸ ਵੇਲੇ ਮੁਸੀਬਤ ਦੀ ਘੜੀ ਹੈ ਤੇ ਜਾ ਕੇ ਉੱਥੇ ਸਾਥ ਦੇਣਾ ਚਾਹੀਦਾ, ਰਲਣਾ ਚਾਹੀਦਾ ਹੈ।
ਉਹਨਾਂ ਦੇ ਅਰਮਾਨ ਗਲਤ ਨਹੀਂ ਹੈਗੇ, ਲੋਕਾਂ ਨੂੰ ਨਹੀਂ ਪਤਾ ਹੁੰਦਾ। ਆ ਇੱਥੇ ਬੰਦਾ ਮੈਨੂੰ ਦੁਪਹਿਰੇ ਇੱਕ ਕਹੀ ਜਾਂਦਾ, ਜਦੋਂ ਮੈਂ ਉਹਨੂੰ ਗੱਲ ਕਹੀ, ਮੈਂ ਕਿਹਾ ਯਾਰ ਆਹ ਬਖਰੇਵਾਂ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ। ਨਹੀਂ ਬਖਰੇਵੇਂ ਦੇਖੋ, 26 ਜਨਵਰੀ ਨੂੰ ਕੀ ਵਾਪਰਿਆ ਸੀ delhi? ਸਾਡਾ ਬਖਰੇਵਾਂ ਵੀ ਅਸੀਂ ਉਹ ਜਿਹਾ ਮਤਲਬ ਨਾ ਤਾਂ ਸੰਘਰਸ਼ ਕਰਾਂਗੇ, ਅਸੀਂ ਸ਼ਾਂਤਮਈ ਰੱਖਣਾ। ਸਾਡਾ ਇੱਕ ਪੁੱਤ ਕੱਲ੍ਹ ਚਲਿਆ ਗਿਆ ਨਾ, ਸਾਨੂੰ ਬਹੁਤ ਫਿਕਰ ਆ ਉਹਦਾ। ਜੇ 1984 ਵਰਗਾ delhi 'ਚ ਬਣ ਜਾਂਦਾ, ਕਿੰਨੇ ਜਾਂਦੇ ਹੋਰ? ਬਖਰੇਵਾਂ ਸਾਡਾ ਅੱਜ ਵੀ ਆ, ਉਦੋਂ ਵੀ ਸੀ।
ਖਨੌਰੀ ਵਾਲੀ ਘਟਨਾ ਕੀ ਲੱਗਦਾ ਅਵੋਇਡ ਹੋ ਸਕਦੀ ਸੀ ਜੇ ਇਹ 13 ਦੇ ਇਨਸੀਡੈਂਟ ਤੋਂ ਬਾਅਦ ਹੀ ਇਹ ਸਮਝ ਲੈਂਦੇ ਕਿ ਸਾਡਾ ਜਾਣਾ ਵੱਸਦਾ ਉੱਥੇ ਹੈ ਨਹੀਂ ਹੈ?
ਇਹ ਪਲੈਨਡ ਸੀਗੀਆਂ ਜਿਹੜੀਆਂ ਮੰਗਾਈਆਂ ਸੀ, ਜਥੇਬੰਦੀਆਂ ਨੇ ਮੰਗਾਈਆਂ ਸੀ ਉੱਥੇ। ਜਦੋਂ ਮਤਲਬ ਕਿਸਾਨ ਤਾਂ ਇੱਕ ਟਰੈਕਟਰ ਤਾਂ ਲੈ ਜਾਂਦਾ, ਚਲੋ ਮੰਨ ਲਓ ਟਰੈਕਟਰ ਟਰਾਲੀ ਲੈ ਕੇ ਜਾਂਦੇ ਆ, ਜਦੋਂ ਦੂਜੀ ਜੰਗ ਦੀ ਤਿਆਰੀ ਕਰਦੇ ਕੀ ਅਸੀਂ ਦੂਜੀ ਫੌਜ ਨਾਲ ਤਕੜੇ ਹੋ ਗਏ ਫਿਰ।
ਐਸਕੇਐਮ ਦੀ ਬੈਠਕ ਹੋਈ ਹੈ, ਸਾਡੇ ਨਾਲ ਮਨਜੀਤ ਸਿੰਘ ਧਨੇਰ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਿਵੇਂ ਦੀ ਰਹੀ ਮੀਟਿੰਗ, ਅੰਦਰ ਕੀ ਕੁਝ ਚਰਚਾਵਾਂ ਹੋਈਆਂ?
ਬਹੁਤ ਵਧੀਆ ਵਧੀਆ ਸਲੀਕੇ ਨਾਲ ਇਕੱਲੇ ਇਕੱਲੇ ਬੋਲੇ ਨੇ। ਪ੍ਰਧਾਨਗੀ ਮੰਡਲ ਸੀ 11 ਮੈਂਬਰੀ ਤੇ ਬਹੁਤ ਵਧੀਆ ਢੰਗ ਨਾਲ ਮੀਟਿੰਗ ਸਿਰੇ ਚੜ੍ਹੀ। ਉਹਦੇ ਬਸ ਪੱਤਰਕਾਰਾਂ ਨੂੰ ਸੰਬੋਧਨ ਹੋਇਆ, ਪੀਸੀ ਹੋਈ ਆ, ਸਿਰੇ ਤੱਕ ਬਹੁਤ ਵਧੀਆ ਲੰਘੀ।
ਧਨੇਰ ਸਾਹਿਬ, ਸਭ ਦੀਆਂ ਨਜ਼ਰਾਂ ਇਹੀ ਸੀ ਕਿ ਐਸਕੇਐਮ ਸਪੋਰਟ ਕਰਦੀ ਹੈ ਖਨੌਰੀ ਤੇ ਸ਼ੰਭੂ border ਦੇ ਉੱਤੇ ਬੈਠੇ ਹੋਏ ਕਿਸਾਨਾਂ ਦਾ ਜਾਂ ਨਹੀਂ ਕਰਦੀ। ਕੀ ਅਜਿਹੀ ਗੱਲਾਂ ਰਹੀਆਂ ਕਿ ਤੁਹਾਡੇ ਵੱਲੋਂ ਇਹ ਕਾਲ ਨਹੀਂ ਦਿੱਤੀ ਗਈ ਕਿ ਅਸੀਂ ਉਹਨਾਂ ਦਾ ਸਪੋਰਟ ਕਰਦੇ?
ਅਸੀਂ ਸਪੋਰਟ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰਦੇ ਹਾਂ। ਮੰਗਾਂ ਉਹਨਾਂ ਦੀਆਂ ਵੀ ਉਹੀ, ਸਾਡੀਆਂ ਵੀ ਉਹੀ ਆ। ਇਹ ਰਹੀ ਗੱਲ ਜਿਹੜੀ ਮੈਨੂੰ ਪਤਾ ਪੱਤਰਕਾਰਾਂ ਨੂੰ ਤੁਸੀਂ ਕਹਿੰਦੇ ਵੀ ਤੁਸੀਂ ਉੱਥੇ ਜਾਓਗੇ ਕਿ ਨਹੀਂ ਜਾਓਗੇ, ਅਸੀਂ ਉੱਥੇ ਨਹੀਂ ਜਾਵਾਂਗੇ, ਕਿਉਂਕਿ ਜਿਨ੍ਹਾਂ ਦੀ ਕਮਾਂਡ ਸਾਂਭੀ ਆ, ਪਹਿਲਾਂ ਹੀ ਹੁਲੀਆ ਉੱਥੇ ਵਿਗੜਿਆ ਹੋਇਆ, ਜੇ ਕੱਲ੍ਹ ਨੂੰ ਹੋਰ ਵਿਗੜਦਾ ਤਾਂ ਜ਼ਿੰਮੇਵਾਰੀ ਸਾਡੇ ਜ਼ਿੰਮੇ ਆਊਗੀ ਵੀ ਇਹ ਵਿਗਾੜਨ ਵਾਸਤੇ ਆਏ ਆ। ਠੀਕ, ਅਸੀਂ ਜੋ ਸਾਡੇ ਕਰਨ ਵਾਲੀ ਜ਼ਬਰ ਦੇ ਖਿਲਾਫ ਅਸੀਂ 13 ਤਰੀਕ ਤੋਂ ਲੜ ਰਹੇ ਹਾਂ। 4 ਘੰਟੇ ਦਾ ਰੇਲਾਂ ਰੋਕਣ ਦਾ ਸੱਦਾ ਹੋਰ ਨਹੀਂ ਕਿਸੇ ਨੇ ਦਿੱਤਾ, ਮੇਰੀ ਜਥੇਬੰਦੀ ਨੇ ਦਿੱਤਾ, ਉਗਰਾਹਾਂ ਦੀ ਜਥੇਬੰਦੀ ਨੇ ਦਿੱਤਾ, ਟੋਲ ਪਲਾਜ਼ਿਆਂ ਵਾਲਾ ਦਿੱਤਾ। ਜੋ ਸਾਨੂੰ ਠੀਕ ਲੱਗਦਾ, ਲੜਾਈ ਦਾ ਢੰਗ ਇਹ ਨਹੀਂ ਹੁੰਦਾ ਵੀ ਅਸੀਂ ਉੱਥੇ ਜਾ ਕੇ ਲੜਨੀ ਆ, ਅਸੀਂ ਜੰਗ ਦੇ ਮੈਦਾਨ 'ਚ ਆ, ਜੰਗ ਦਾ ਰੂਪ ਕਿਹੜਾ ਧਾਰਨਾ ਉਹ ਅਸੀਂ ਕਰ ਰਹੇ ਹਾਂ।
ਤੁਸੀਂ ਕਿਹਾ ਕਿ ਜੇ ਅਸੀਂ ਉੱਥੇ ਜਾਵਾਂਗੇ ਔਰ ਜੇ ਉੱਥੇ ਪਹਿਲਾਂ ਹੀ ਹੁਲੀਆ ਖਰਾਬ ਹੋਇਆ ਹੋਇਆ ਔਰ ਜ਼ਿੰਮੇਵਾਰੀ ਸਾਡੇ ਸਿਰ ਦੇ ਉੱਤੇ ਆ ਜਾਊਗੀ। ਤੁਹਾਨੂੰ ਕੀ ਲੱਗਦਾ ਹੈ ਹੁਲੀਆ ਖਰਾਬ ਹੋਣ ਦਾ ਉੱਥੇ ਦਾ ਕਾਰਨ ਕੀ ਰਿਹਾ?
ਦੇਖੋ, ਉਹ ਮੈਂ ਤਾਂ ਆਪ ਮੁਹਾਰਤਾ ਕਹੂੰਗਾ, ਗੈਰ ਡਿਸਪਲਿਨ ਜਿਹਨੂੰ ਕਹਿੰਦੇ ਕਹਿੰਦੇ, ਮੈਨੂੰ ਤਾਂ ਲੱਗਦਾ ਗੈਰ ਡਿਸਪਲਿਨ ਹੀ ਹੁੰਦਾ ਉਹ, ਬਸ ਉਹੀ ਆ।
ਕਿਸ ਦੇ ਵੱਲੋਂ ਰਿਹਾ? ਦੋ ਲੀਡਰ ਹੀ ਕਿਉਂਕਿ ਮੇਨ ਨੇ, ਡੱਲੇਵਾਲ ਤੇ ਪੰਧੇਰ ਦੋਵਾਂ।
ਨਹੀਂ, ਥੱਲੇ ਵੀ ਲੀਡਰ ਹੁੰਦੇ ਆ, ਉਹ ਤਾਂ ਦੋ ਤਾਂ ਪੰਜਾਬ ਦੇ ਆ ਤੇ ਥੱਲੇ ਮਤਲਬ ਸਾਡੇ ਬਲਾਕਾਂ ਤੱਕ ਦੇ ਲੀਡਰ ਹੁੰਦੇ ਆ, ਸਾਰਿਆਂ ਨੂੰ ਕੰਟਰੋਲ ਕਰਨਾ ਚਾਹੀਦਾ।
ਬਹੁਤ ਸਾਰੇ ਲੋਕਾਂ ਦੇ ਕਿਉਂਕਿ ਸੈਂਟੀਮੈਂਟਸ ਤਾਂ ਇਹ ਨੇ ਨਾ, ਉਹ ਕਹਿੰਦੇ ਕਿ ਇਸ ਵੇਲੇ ਮੁਸੀਬਤ ਦੀ ਘੜੀ ਹੈ ਤੇ ਜਾ ਕੇ ਉੱਥੇ ਸਾਥ ਦੇਣਾ ਚਾਹੀਦਾ, ਰਲਣਾ ਚਾਹੀਦਾ।
ਨਹੀਂ, ਇਹ ਲੋਕਾਂ ਦੇ ਅਰਮਾਨ ਗਲਤ ਨਹੀਂ ਹੈਗੇ, ਲੋਕਾਂ ਨੂੰ ਨਹੀਂ ਪਤਾ ਹੁੰਦਾ। ਆ ਇੱਥੇ ਬੰਦਾ ਮੈਨੂੰ ਦੁਪਹਿਰੇ ਇੱਕ ਕਹੀ ਜਾਂਦਾ, ਜਦੋਂ ਮੈਂ ਉਹਨੂੰ ਗੱਲ ਕਹੀ, ਮੈਂ ਕਿਹਾ ਯਾਰ ਆਹ ਬਖਰੇ, ਮੈਂ ਕਹਿੰਦਾ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ, ਕਿਉਂਕਿ ਲੋਕਾਂ ਨੂੰ ਇਹ ਗੱਲ ਹੀ ਨਹੀਂ ਕਹੀ ਹੋਈ। ਜਦੋਂ ਬਖਰੇ
ਤੁਸੀਂ ਦੱਸ ਸਕਦੇ ਹੋ, ਗੱਲ ਦੱਸ ਸਕਦੇ ਹੋ ਵਖਰੇਵੇਂ ਕੀ ਕਿਸ ਗੱਲ ਦੇ ਨੇ ਉਹ?
ਨਹੀਂ, ਬਖਰੇਵੇਂ ਦੇਖੋ, 26 ਜਨਵਰੀ ਨੂੰ ਕੀ ਵਾਪਰਿਆ ਸੀ ਦਿੱਲੀ, ਸਾਡਾ ਬਖਰੇਵਾ ਵੀ ਅਸੀਂ ਉਹ ਜਿਹਾ ਮਤਲਬ ਨਾ ਤਾਂ ਸੰਘਰਸ਼ ਕਰਾਂਗੇ, ਅਸੀਂ ਸ਼ਾਂਤਮਈ ਰੱਖਣਾ। ਸਾਡਾ ਇੱਕ ਪੁੱਤ ਕੱਲ੍ਹ ਚਲਿਆ ਗਿਆ ਨਾ, ਸਾਨੂੰ ਬਹੁਤ ਫਿਕਰ ਆ ਉਹਦਾ। ਜੇ 1984 ਵਰਗਾ ਦਿੱਲੀ 'ਚ ਬਣ ਜਾਂਦਾ, ਕਿੰਨੇ ਜਾਂਦੇ ਹੋਰ? ਬਖਰੇਵਾ ਸਾਡਾ ਅੱਜ ਵੀ ਆ, ਉਦੋਂ ਵੀ ਸੀ। ਠੀਕ ਆ, ਸਾਨੂੰ ਪਤਾ ਵੀ ਗਾਲਾਂ ਕੱਢਣ ਵਾਲੇ ਨਾਲ ਦੀ ਨਾਲ ਲਿਖੀ ਜਾਣਗੇ ਵੀ ਡਰਪੋਕ ਆ ਇਹ, ਪਰ ਮਨਜੀਤ ਨੇ ਡਰਪੋਕ ਆ ਕਿ ਨਹੀਂ? 35 ਸਾਲ ਸੰਘਰਸ਼ ਲੜੇ ਨੇ, ਲੜੇ ਨਹੀਂ ਇਕੱਲੇ, ਜਿੱਤੇ ਆ। ਜਿਹਦਾ ਅਖੀਰਲਾ ਸੰਘਰਸ਼ ਉਹ ਆ, ਆ ਖੜਾ ਸੂਰਮਾ ਅੱਜ। ਜਿਹੜੇ ਮਤਲਬ ਇਹੋ ਜਿਹੇ ਲੋਕ ਸੀ ਨਾ, ਅੱਜ ਤੁਸੀਂ ਜਾਂਦੇ ਹੋ, ਪਰਸੋਂ ਛੱਡ ਕੇ ਆਏ ਸੀ ਜੇਲ੍ਹ 'ਚ, ਅੱਜ ਕਢਾ ਕੇ ਲਿਆਉਂਗੇ, ਮੂਤ ਨਾਲ ਦਾੜੀ ਮਨਾ ਦਿਆਂਗੇ ਜੇ ਜੇਲ੍ਹ 'ਚੋਂ ਨਿਕਲੇ ਵਾਹ ਖੜਾ ਕਰਾ ਲੈਣ ਛੇਪਾ ਹੁਣ ਫਿਰ। ਜਾਣੀ ਉਹੋ ਜਿਹੇ ਜਿਹੜੇ ਬੇਸਿਰੇ ਲੋਕ ਹੁੰਦੇ ਆ, ਜਿਨ੍ਹਾਂ ਨੂੰ ਅਕਲ ਹੀ ਨਹੀਂ ਹੁੰਦੀ, ਜਿਨ੍ਹਾਂ ਨੂੰ ਪਤਾ ਨਹੀਂ ਸੰਘਰਸ਼ ਕਿਵੇਂ ਲੜਨਾ, ਉਹ ਬੋਲੀ ਜਾਂਦੇ ਹੁੰਦੇ ਆ।
ਕੱਲ੍ਹ ਵਾਲੀ ਖਨੌਰੀ ਵਾਲੀ ਘਟਨਾ ਕੀ ਲੱਗਦਾ ਅਵੋਇਡ ਹੋ ਸਕਦੀ ਸੀ ਜੇ ਇਹ 13 ਦੇ ਇਨਸੀਡੈਂਟ ਤੋਂ ਬਾਅਦ ਹੀ ਇਹ ਸਮਝ ਲੈਂਦੇ ਕਿ ਸਾਡਾ ਜਾਣਾ ਵਸਦਾ ਉੱਥੇ ਹੈ ਨਹੀਂ ਹੈ, ਅਸੀਂ ਨਾ ਨੌਜਵਾਨਾਂ ਨੂੰ ਬੁਲਾਈਏ, ਅਸੀਂ ਨਾ ਉੱਥੇ ਪੋਕਲੇ ਨਾਲ ਲੈ ਕੇ ਪਹੁੰਚੀਏ, ਨਾ ਜੀਸੀਬੀ ਲੈ ਕੇ ਪਹੁੰਚੀਏ, ਨਾ ਨੌਜਵਾਨਾਂ 'ਚ ਜੋਸ਼ ਭਰੀਏ?
ਨਹੀਂ, ਇਹ ਮੈਂ ਤਾਂ ਐ ਪੁੱਛੂਗਾ ਵੀ ਇਹਨਾਂ ਨੇ ਇਹ ਪਲੈਨਡ ਸੀਗੀਆਂ ਜਿਹੜੀਆਂ ਮੰਗਾਈਆਂ ਸੀ, ਜਥੇਬੰਦੀਆਂ ਨੇ ਮੰਗਾਈਆਂ ਸੀ ਉੱਥੇ? ਜਦੋਂ ਮਤਲਬ ਕਿਸਾਨ ਤੱਕ ਟਰੈਕਟਰ ਤਾਂ ਲੈ ਜਾਂਦਾ, ਚਲੋ ਮੰਨ ਲਓ ਟਰੈਕਟਰ ਟਰਾਲੀ ਲੈ ਕੇ ਜਾਂਦੇ ਆ, ਜਦੋਂ ਦੂਜੀ ਜੰਗ ਦੀ ਤਿਆਰੀ ਕਰਦੇ ਕੀ ਅਸੀਂ ਦੂਜੀ ਫੌਜ ਨਾਲ ਤਕੜੇ ਹੋ ਗਏ? ਫਿਰ ਫੌਜ ਨਾਲ ਤਕੜੇ ਹੋ ਗਏ। ਉਹੀ ਆ ਨਾ, ਨੌਜਵਾਨਾਂ 'ਚ ਜੋਸ਼ ਆ, ਇਮਾਨਦਾਰੀ ਆ, ਪਰ ਹੋਸ਼ ਨਹੀਂ ਨਾ ਵੀ ਕਿਹੋ ਜਿਹੇ ਢੰਗ ਨਾਲ ਲੜਨਾ।
ਹਾਲਾਂਕਿ ਜਦੋਂ ਸਿੰਘੂ ਪਿਛਲੀ ਵਾਰੀ ਗਏ ਉਦੋਂ ਵੀ ਬਹੁਤ ਸਾਰੀਆਂ ਕੋਸ਼ਿਸ਼ਾਂ ਹੋਈਆਂ ਆਪਸ ਦੇ ਵਿੱਚ ਪਾੜਨ ਦੀਆਂ, ਬਹੁਤ ਸਾਰਿਆਂ ਨੇ ਇਹ ਵੀ ਸਵਾਲ ਚੁੱਕੇ ਕਿ ਕਈ ਤਾਂ ਬੰਦੇ ਵਿੱਚ ਸੈਂਟਰ ਨਾਲ ਹੀ ਰਲੇ ਹੋਏ ਨੇ। ਇਹ ਧਰਨਾ ਹੁਣ ਚੱਲ ਰਿਹਾ, ਇਸ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਇਹ ਵਾਕਈ ਹੀ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਹੈ ਜਾਂ ਇਸ ਦੇ ਪਿੱਛੇ ਤੁਹਾਨੂੰ ਕੁਝ ਹੋਰ ਕਹਾਣੀ ਲੱਗਦੀ ਹੈ, ਕੁਝ ਮਨਸ਼ਾ ਹੋਰ ਲੱਗਦੀ?
ਨਹੀਂ, ਦੇਖੋ, ਅਸੀਂ ਤਾਂ ਕਹਾਂਗੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ, ਉਹਦਾ ਢੰਗ ਤਰੀਕਾ ਗਲਤ ਹੋ ਸਕਦਾ ਬਸ ਇਹ।
ਤੇ ਹੁਣ ਕੀ ਤੁਹਾਡੀ ਰੂਪਰੇਖਾ ਰਹਿਣ ਵਾਲੀ ਹੈ? ਤੁਹਾਡੇ ਜਥੇਬੰਦੀ ਦਾ ਹਾਲਾਂਕਿ ਵੈਸੇ ਹੀ ਸੜਕਾਂ ਦੇ ਉੱਤੇ ਹੈ, ਰੇਲ ਰੋਕ ਰਹੀ ਹੈ, ਕਲੈਕਟਿਵ ਕੀ ਕਰੋਗੇ ਤੁਸੀਂ?
ਅਸੀਂ ਸੰਘਰਸ਼ ਕਰਾਂਗੇ। ਆਹ ਦੇਖ, ਹਸਪਤਾਲ 'ਚ ਉੱਠ ਕੇ ਆਏ ਕੱਲ੍ਹ ਸ਼ਾਮ ਨੂੰ, 16 ਤਰੀਕ ਤੋਂ ਹਸਪਤਾਲ 'ਚ ਪਿਆ ਸੀ, ਛੁੱਟੀ ਲੈ ਗਏ, ਟੀਕੇ ਹੁਣ 4 ਨਾਲ ਨੇ, 8 ਟੀਕੇ ਨਾਲ ਅੱਜ ਕੱਲ੍ਹ ਦੇ ਵੀ ਰਹਿੰਦੇ ਆ। ਕੋਰਸ ਕਰਨਾ ਪੂਰਾ, ਸਾਰੇ ਮਤਲਬ ਸਰੀਰ ਨੂੰ ਸੋਜ ਆ ਗਈ ਸੀ, ਇਨਫੈਕਸ਼ਨ ਹੋ ਗਈ ਸੀ, ਚੁੱਪ ਰਿਹਾ, ਰੋਟੀ ਅੱਜ ਖਾਧੀ ਆ 5 ਦਿਨਾਂ ਬਾਅਦ। ਸੰਘਰਸ਼ ਦੇ ਮੈਦਾਨ 'ਚ ਜੇ ਤਾਂ ਹੀ ਉੱਠ ਕੇ ਆਏ ਨਾ ਹਸਪਤਾਲ 'ਚੋਂ ਵੀ ਸੰਘਰਸ਼ ਕਰਾਂਗੇ, ਸੰਘਰਸ਼ ਕਰ ਰਹੇ ਹਾਂ।
ਜਿਹੜਾ ਮੌਜੂਦਾ ਸੰਘਰਸ਼,
ਸੰਘਰਸ਼ ਕਰਾਂਗੇ ਨਹੀਂ, ਇਕਜੁੱਟ ਸੰਘਰਸ਼ ਕਰਾਂਗੇ।
ਜਿਹੜਾ ਇਹ ਮੌਜੂਦਾ ਇੱਥੇ ਚੱਲ ਰਿਹਾ ਸ਼ੰਭੂ ਦਾ ਔਰ ਖਨੌਰੀ ਦਾ, ਤੁਹਾਨੂੰ ਇਸ ਦੀ ਰੂਪਰੇਖਾ ਅੱਗੇ ਕੀ ਨਜ਼ਰ ਆਉਂਦੀ ਹੈ? ਕਿ ਲੱਗਦਾ ਕਿ ਇਹ
ਇਹ ਤਾਂ ਉਹਨਾਂ ਤੇ ਸਵਾਲ ਕਰੋ। ਦੇਖੋ ਸ਼ੇਰਾ, ਜਾਂ ਤਾਂ ਤੂੰ ਨਿਆਣਾ ਜਾਂ ਫਿਰ ਜਾਣ ਕੇ ਹੁਣ ਦੇਖ ਰੂਪਰੇਖਾ ਉਹਨਾਂ ਨੇ ਬਣਾਉਣੀ ਆ, ਪੁੱਛੀ ਮੈਨੂੰ ਜਾਣਾ ਤੂੰ।
ਨਹੀਂ, ਤੁਹਾਨੂੰ ਐਨਾਲਿਸਿਸ ਤਾਂ ਹੋਊਗਾ, ਤੁਹਾਨੂੰ ਜੱਜਮੈਂਟ ਤਾਂ ਲੱਗਦੀ ਹੋਊਗੀ ਕਿ
ਨਹੀਂ, ਮੈਨੂੰ ਦੱਸੋ, ਅਸੀਂ ਤਾਂ ਬਣਾ ਲਈ ਜਿਹੜੀ ਬਣਾਉਣੀ ਸੀ, ਕਿੰਨਾ ਮੱਥਾ ਮਾਰੀ ਕਰਕੇ 4 ਘੰਟੇ 'ਚ ਬਣਾਈ ਆ। ਹੁਣ ਅਗਲਿਆਂ ਨੇ ਕੀ ਪਤਾ ਕਿਹੋ ਜਿਹੀ ਬਣਾਉਣੀ ਹੋਊਗੀ।
ਠੀਕ ਹੈ ਨਾ? ਉਹ ਤਾਂ ਉਹੀ ਬਣਾ ਸਕਦੇ ਆ, ਅਸੀਂ ਤਾਂ ਕੁਝ ਨਹੀਂ ਕਹਿ ਸਕਦੇ। ਅਸੀਂ ਤਾਂ ਹਾਂ ਜ਼ਬਰ ਦਾ ਟਾਕਰਾ ਕਰਨ ਵਾਸਤੇ ਅਸੀਂ ਭਾਵੇਂ ਰਾਤ ਨੂੰ ਉੱਠਣਾ ਪੈ ਜੇ, ਜ਼ਬਰ ਦਾ ਵਿਰੋਧ ਕਰਾਂਗੇ।
ਅੱਜ ਉਹਨਾਂ ਨੇ ਇਹ ਕਾਲ ਦਿੱਤੀ, ਕਹਿੰਦੇ ਕਿ ਪੈਰਲਲ ਪ੍ਰੋਗਰਾਮ ਨਾ ਦਿਓ, ਆ ਕੇ ਨਾਲ ਰਲ ਜਾਓ।
ਅਸੀਂ ਤਾਂ ਦਿੱਤਾ ਹੀ ਨਹੀਂ ਕੋਈ। ਕਿਹੜਾ ਪੈਰਲਲ ਪ੍ਰੋਗਰਾਮ?
23 ਵਾਲਾ ਜਿਹੜਾ ਟਰੈਕਟਰ ਮਾਰਚ ਦਾ ਦਿੱਤਾ, ਜਿਹੜਾ ਕੱਲ ਦਾ ਦਿੱਤਾ।
ਦੇਖੋ, ਆ ਸਾਡੇ ਮੂੰਹ 'ਚ ਨਾ ਪਾਓ, ਤੁਸੀਂ ਸਮਾਰ ਕੇ ਜ਼ਿਆਦਾ ਸੁਣਿਆ ਕਰੋ। ਕਿਹੜਾ ਟਰੈਕਟਰ ਮਾਰਚ ਰੱਖਿਆ ਮੈਨੂੰ ਦੱਸ।
ਤੁਸੀਂ ਨਹੀਂ ਰੱਖਿਆ? ਤੁਸੀਂ ਕਿਹਾ, ਆਪ ਤਾਂ ਕਿਹਾ ਤੁਸੀਂ।
ਤੁਸੀਂ ਕਹਿੰਦੇ ਹੋ ਟਰੈਕਟਰ ਮਾਰਚ ਰੱਖਿਆ ਸੀ?
ਰੱਖਿਆ, ਹੋਰ ਕੀ ਰੱਖਿਆ?
ਟਰੈਕਟਰ protest ਆ ਪੁੱਤ ਮੇਰਿਆ।
protest ਤੇ ਮਾਰਚ ਤਾਂ ਕਰੋਗੇ?
ਮਾਰਚ ਹੁੰਦਾ, ਤੁਰਿਆ ਜਾਂਦਾ।
ਤਾਂ ਉਹਨਾਂ ਨੇ ਕਿਹਾ ਅੰਮ੍ਰਿਤਸਰ ਤੋਂ ਲੈ ਕੇ ਅਸੀਂ ਰਸਤੇ ਤੱਕ।
ਇਹੀ ਸਮਝ ਤੂੰ ਤੇਜ਼ੀ ਕਰ ਲੈਂਦੇ ਹੋ, ਸਮਝ ਲਓ ਇਹ ਆ ਵੀ ਪਿੰਡਾਂ 'ਚੋਂ ਟਰੈਕਟਰ ਕੱਢ ਕੇ ਉਹਦੇ ਉੱਤੇ protest ਕਰਨਾ, ਟਰੈਕਟਰਾਂ ਦੀ ਗਿਣਤੀ ਦਿਖਾਉਣੀ ਆ। ਆਹ
ਸੜਕਾਂ ਦੇ ਟਰੈਕਟਰ ਲਿਆ ਕੇ ਖੜੇ ਕਰ ਦੋਗੇ ਤੇ ਕੱਲ
ਫੇਰ ਤੂੰ ਮਗਰੋਂ ਸਵਾਲ ਕਰਨ ਲੱਗ ਜਾਣਾ ਸੀ ਵੀ ਕਹਿੰਦੇ ਸੀ ਟਰੈਕਟਰ ਤੋਰਨੇ, ਹੁਣ ਡਰਦੇ ਨੇ ਤੋਰੇ ਨਹੀਂ। ਟਰੈਕਟਰਾਂ ਦੀ ਗਿਣਤੀ ਦਿਖਾਉਣੀ ਹੈ ਸ਼ਾਂਤਮਈ।
ਉਹ ਤੁਹਾਡਾ protest ਹੋ ਗਿਆ, ਉਹ ਮਾਰਚ ਹੋ ਗਿਆ, ਟਰੈਕਟਰ ਮਾਰਚ ਹੋ ਗਿਆ। ਕੱਲ ਵਾਲਾ ਜਿਹੜਾ ਤੁਸੀਂ ਦਿੱਤਾ ਕਿ
protest ਹੋਇਆ, ਮਾਰਚ ਨਹੀਂ ਬਾਬਾ।
ਤੁਸੀਂ ਇਹ ਦੱਸੋ ਕਿ ਕੱਲ ਜਿਹੜਾ ਅਰਥੀ ਫੂਕ ਰੱਖਿਆ ਹੋਇਆ, ਉਹ ਵੀ ਤਾਂ ਇੱਕ ਤਰੀਕੇ ਦੀ ਤਾਂ ਕਾਲ ਹੀ ਹੋ ਗਈ ਫਿਰ।
ਉਹ ਕਾਲ ਆ ਦੇਣੀ ਨਹੀਂ ਚਾਹੀਦੀ? ਤੂੰ ਦੱਸ ਦੇ ਵੀ ਨਹੀਂ ਦੇਣੀ ਚਾਹੀਦੀ ਵਿਰੋਧ 'ਚ।
ਮੈਂ ਤਾਂ ਕਹਿ ਰਿਹਾ ਦੋ, ਮੈਂ ਉਹਨਾਂ ਦੀ ਗੱਲ ਕਰਦਾ, ਡੱਲੇਵਾਲ ਹੁਣ ਇਹ ਕਹਿ ਰਹੇ ਨੇ ਕਿ ਨਾ
ਡੱਲੇਵਾਲ ਉਹਨਾਂ ਨੂੰ ਪੁੱਛ ਕੇ ਨਹੀਂ ਪ੍ਰੋਗਰਾਮ ਦੇਣਾ ਨਾ, ਨਾ ਉਹਨਾਂ ਨੇ ਸਾਨੂੰ ਪੁੱਛ ਕੇ ਦੇਣਾ।
ਤਾਂ ਪੰਧੇਰ ਹੋਣੀ ਕਹਿ ਰਹੇ ਨੇ ਕਿ ਨਾ ਡੱਲੇਵਾਲ ਉਹਨਾਂ ਨੇ ਸਾਨੂੰ ਪੁੱਛ ਕੇ ਕਾਲ ਦੇਣੀ ਹੈ ਔਰ ਨਾ ਹੀ ਅਸੀਂ ਉਹਨਾਂ ਨੂੰ ਪੁੱਛ ਕੇ ਕੋਈ ਐਕਸ਼ਨ ਲੈਣਾ ਹੈ। ਜੋ ਸਾਡੀ ਜਥੇਬੰਦੀ ਦੀ ਕਾਲ ਸੀ, ਅਸੀਂ ਉਹ ਲਿੱਤੀ ਹੈ। ਤਾਂ ਅੱਗੇ ਵੀ ਅਸੀਂ ਇਸੇ ਤਰੀਕੇ ਦੇ ਨਾਲ ਸੰਘਰਸ਼ ਜੋ ਹੈ ਉਹ ਨੌਜਵਾਨਾਂ ਦੇ ਲਈ, ਆਪਣੇ ਕਿਸਾਨਾਂ ਦੇ ਲਈ ਲੜਦੇ ਰਵਾਂਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab tv.